ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Honey Sethi ਦੀ ਵਾਈਫ ਏਕਮ ਸੇਠੀ, ਜੋ ਸੋਸ਼ਲ ਮੀਡੀਆ ਤੇ Honey Sethi ਜਿਹੜਾ ਜ਼ਿਆਦਾ ਛਾਇਆ ਹੋਇਆ ਹੈ। ਮੈਂ ਅੱਜ ਗੱਲ ਕਰਨੀ ਸੀ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ਾਪ ਤੇ ਸੀਗੀ ਤੇ ਹਨੀ ਲੁਧਿਆਣੇ ਸੀ ਤੇ ਮੈਂ ਇਹਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ। ਰਾਤੀ 8, 8:15 ਦਾ ਟਾਈਮ ਸੀਗਾ ਤੇ ਇਹਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ। ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਹੈ ਕੈਸ਼, ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਇਹਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉੱਤੋਂ ਗੱਡੀ ਦੀਆਂ ਲਾਈਟਾਂ ਵੀ, ਮੇਰੇ ਸ਼ੀਸ਼ੇ ਵੀ ਲੌਕ ਲਗਾਤੇ ਤੇ ਇਹਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ ਤੇ ਇੱਕ ਹੱਥ ਵੀ ਪਾਇਆ ਏਦਾਂ, ਰੇਪ ਹੀ ਸਮਝ ਲਓ, ਜਾਂ ਤਾਂ ਰੇਪ ਹੀ ਹੋ ਗਿਆ ਇੱਕ ਕਿਸਮ ਦਾ। ਤੇ ਫਿਰ ਮੈਂ ਹਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋਹ ਕੇ ਪਿੱਛੇ ਸੁੱਟਤਾ ਵੀ। ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹਨੀ ਨੂੰ ਵੀ ਦੱਸੀ ਇਹ ਗੱਲ। ਮੈਂ ਹਨੀ ਨੂੰ ਉੱਥੇ ਬੁਲਾ ਲਿਆ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਲਵ ਪੰਜਾਬ ਹਨੀ ਦੀ ਇੰਟਰਵਿਊ ਸੀਗੀ ਤੇ ਮੈਂ ਹਨੀ ਨੂੰ ਫਿਰ ਉੱਥੇ ਹੈ KFC ਰੁਕਿਆ ਹੈਰੀ ਸੇਠੀ, ਜਿਹੜਾ Honey Sethi ਦਾ ਛੋਟਾ ਭਰਾ ਹੈ, ਤੇ ਮੈਂ ਹਨੀ ਨੂੰ ਪਿੱਛੋਂ ਫੋਨ ਚੱਕ ਕੇ ਹਨੀ ਨੂੰ ਫਟਾਫਟ ਕਾਲ ਕੀਤੀ, ਤੁਸੀਂ ਕਿੱਥੇ ਹੋ? ਕਹਿੰਦਾ ਮੈਂ ਲਵ ਪੰਜਾਬ ਹੀ ਹਾਂ, ਤੂੰ ਕਿੱਥੇ ਹੈ? ਤੂੰ ਘਬਰਾਈ ਹੋਈ ਹੈ, ਕੀ ਹੋ ਗਿਆ? ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ। Honey Sethi ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਤਾ ਘਰ, ਉਹਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ।